ਤਰਨ ਤਾਰਨ ਵਿਧਾਨ ਸਭਾ ਹਲਕੇ ਦੇ ਵਿੱਚ ਰਿਜ਼ਲਟ ਤੋਂ ਬਾਅਦ ਜਿਹੜਾ ਫੇਰ ਜ਼ਬਰ ਜ਼ੁਲਮ ਅਕਾਲੀ ਆਗੂਆਂ ਦੇ ਖਿਲਾਫ, ਵਰਕਰਾਂ ਦੇ ਖਿਲਾਫ ਸ਼ੁਰੂ ਹੋਇਆ, ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਇਲੈਕਸ਼ਨ ਕਮਿਸ਼ਨ ਨੂੰ ਇੱਕ ਵਿਸਤਾਰਤ ਸ਼ਿਕਾਇਤ ਭੇਜ ਕੇ ਇਹਦੀ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ। ਜਿਹੜੀਆਂ ਸ਼ਿਕਾਇਤਾਂ ਅਸੀਂ ਪੁਲਿਸ ਅਫਸਰਾਂ ਦੇ ਖਿਲਾਫ ਧੱਕੇਸ਼ਾਹੀਆਂ ਦੀਆਂ ਇਲੈਕਸ਼ਨ ਕਮਿਸ਼ਨ ਨੂੰ ਕੀਤੀਆਂ ਸੀ, ਹੈਰਾਨੀ ਹੈ ਕਿ ਰਿਜ਼ਲਟ ਆਇਆ ਤੇ ਉਲਟਾ ਸਾਡੇ ਹੀ ਜਿਹੜੇ ਵਰਕਰ ਤੇ ਆਗੂ ਹੈ, ਉਹਨਾਂ ਦੇ ਖਿਲਾਫ ਨਿਯਮਾਂ ਦੀਆਂ, ਕਾਨੂੰਨ ਦੀਆਂ ਧੱਜੀਆਂ ਉਡਾ ਕੇ ਕੇਸ ਦਰਜ ਕਰ ਦਿੱਤੇ। ਅਸੀਂ ਕਮਿਸ਼ਨ ਨੂੰ ਬੇਨਤੀ ਕੀਤੀ ਹੈ ਕਿ ਸਰਕਾਰ ਇਹ ਇੰਪ੍ਰੈਸ਼ਨ ਦੇਣਾ ਚਾਹੁੰਦੀ ਹੈ ਕਿ ਕਮਿਸ਼ਨ ਦੀ ਅਥਾਰਟੀ ਦਾ ਥੋੜੇ ਦਿਨ, ਸਰਕਾਰ ਤਾਂ ਹਮੇਸ਼ਾ ਕਾਇਮ ਹੈ। ਔਰ ਜਿਹੜੀ ਅਸੀਂ 6 ਤਰੀਕ ਨੂੰ ਸ਼ਿਕਾਇਤ ਦਿੱਤੀ ਸੀ, ਜਿਸ ਦਿਨ ਕੰਚਨਪ੍ਰੀਤ ਦੇ ਪਿੱਛੇ ਇੱਕ ਫੇਕ ਨੰਬਰ ਲਾ ਕੇ, ਝੂਠੀ ਨੰਬਰ ਪਲੇਟ ਲਾ ਕੇ ਗੱਡੀ ਲੱਗੀ ਹੋਈ ਸੀ, ਐਕਸ਼ਨ ਫੇਕ ਨੰਬਰ ਪਲੇਟ ਵਾਲੇ ਤੇ ਹੋਣਾ ਸੀ। ਉਹ ਪੁਲਿਸ ਵਾਲੇ ਜਿਹੜੇ ਸਿਵਲ ਦੇ ਵਿੱਚ ਉਹਨੂੰ ਪਿੱਛੇ ਘੁੰਮਦੇ ਸੀ, ਉਹਨਾਂ ਤੇ ਹੋਣਾ ਸੀ। ਰਿਜ਼ਲਟ ਨਿਕਲਿਆ, ਹਾਲੇ ਇਲੈਕਸ਼ਨ ਪ੍ਰੋਸੈਸ 16 ਤਰੀਕ ਤੱਕ ਸੀ ਤੇ ਪੁਲਿਸ ਭੁੱਲ ਗਈ, 15 ਨੂੰ ਹੀ FIR ਦਰਜ ਕਰ ਦਿੱਤੀ। ਸੋ ਅਸੀਂ ਕਮਿਸ਼ਨ ਨੂੰ ਕਿਹਾ ਕਿ ਇਹ ਸਾਰੀਆਂ ਚੀਜ਼ਾਂ ਚੈੱਕ ਕਰੋ, ਨਹੀਂ ਤਾਂ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਕਮਿਸ਼ਨ ਦੇ ਵਿੱਚ, ਉਹ ਉੱਠ ਜਾਏਗਾ। ਜੇ ਅੱਗੇ ਤੋਂ ਵੀ ਚਾਹੁੰਦੇ ਹੋ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਣ, ਤੇ ਜਿਨ੍ਹਾਂ ਅਫਸਰਾਂ ਨੇ ਤੁਹਾਡੇ ਸਖਤ ਐਕਸ਼ਨ ਦੇ ਬਾਅਦ ਵੀ ਧੱਜੀਆਂ ਉਡਾਈਆਂ, ਉਹਨਾਂ ਸਾਰਿਆਂ ਦੇ ਉੱਤੇ ਸਕੰਜਾ ਕੱਸੋ, ਉਹਨਾਂ ਸਾਰਿਆਂ ਨੂੰ ਸਜ਼ਾਵਾਂ ਦਿਓ, ਆਮ ਆਦਮੀ ਪਾਰਟੀ ਤੇ ਐਕਸ਼ਨ ਲਓ, ਸਰਕਾਰ ਤੇ ਐਕਸ਼ਨ ਲਓ।